ਨਗਰ ਪੰਚਾਇਤ ਦੇ ਅਧਿਕਾਰੀ ਅੱਜ ਜਦੋਂ ਸੱਤਰ ਘੰਟਿਆਂ ਦੇ ਕਰੀਬ ਜਿਹੜੀ ਭੁੱਖ ਹੜਤਾਲ ਸ਼ੁਰੂ ਹੋਈ ਨੂੰ ਹੋ ਚੁੱਕੇ ਆ। ਕੱਲ ਅਸੀਂ ਜੋ ਕਮੇਟੀ ਬਣੀ ਆ ਅਵਾਰਾ ਪਸ਼ੂਆਂ ਦੇ ਹੱਲ ਦੇ ਸੰਬੰਧ ਦੇ ਵਿੱਚ, ਉਹਦੇ ਵੱਲੋਂ ਸ਼ਾਮ ਨੂੰ ਕੈਂਡਲ ਮਾਰਚ ਕੀਤਾ ਸੀ, ਜਿਹਦੇ ਵਿੱਚ ਬਹੁਤ ਸਾਰੇ ਸ਼ਹਿਰ ਵਾਸੀ, ਇਲਾਕਾ ਨਿਵਾਸੀ, ਸਾਰੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਸੀ ਅਤੇ ਅੱਜ ਵੀ ਪੰਜਾਬ ਸਰਕਾਰ ਦਾ, ਪ੍ਰਸ਼ਾਸਨ ਦਾ ਪੁਤਲਾ ਫੂਕਿਆ ਗਿਆ ਸੀਗਾ। ਉਹਦਾ ਅਸਰ ਇਹ ਹੋਇਆ ਕਿ ਅੱਜ ਜੋ ਪ੍ਰਸ਼ਾਸਨ ਹੈ ਖੁਦ ਇੱਥੇ ਪਹੁੰਚਿਆ, ਤਹਿਸੀਲਦਾਰ ਸਾਹਿਬ, ਡਿਪਟੀ ਸਾਹਿਬ ਤੇ ਨਗਰ ਪੰਚਾਇਤ ਸਮੁੱਚੀ ਇੱਥੇ ਪਹੁੰਚੀ ਆ ਔਰ ਉਹਨਾਂ ਨੇ ਆਪਣੀਆਂ ਸਾਨੂੰ ਜਿਹੜਾ ਭਰੋਸਾ ਦਿਵਾਇਆ ਕਿ ਅਸੀਂ ਇਹ ਹੱਲ ਕਰਾਂਗੇ ਤੇ ਉਹ ਜਿਹੜੀਆਂ ਵੀ ਆਪਸ਼ਨਾਂ ਉਹਨਾਂ ਨੇ ਸਾਨੂੰ ਦਿੱਤੀਆਂ ਨੇ ਕਿ ਆਹ ਆਹ ਹੱਲ ਹੋ ਸਕਦੇ ਆ, ਉਹ ਅਸੀਂ ਵੀ ਆਪਦੀ ਕਮੇਟੀ ਦੇ ਵਿੱਚ ਵਿਚਾਰ ਕਰਾਂਗੇ। ਵਿਚਾਰ ਕਰਨ ਤੋਂ ਬਾਅਦ ਅਸੀਂ ਜਿਹੜਾ ਅਗਲਾ ਫੈਸਲਾ ਉਹ ਪ੍ਰਸ਼ਾਸਨ ਨਾਲ ਜਿਹੜੀ ਗੱਲ ਤੇ ਵੀ ਸਹਿਮਤੀ ਬਣਦੀ ਆ, ਸਹਿਮਤੀ ਪ੍ਰਗਟਾ ਕੇ ਉਸ ਤਰੀਕੇ ਨਾਲ ਜੇ ਸਾਨੂੰ ਲੱਗਦਾ ਵੀ ਇਹਦੇ ਨਾਲ ਪੱਕਾ ਹੱਲ ਹੋ ਸਕਦਾ। ਕਈ ਆਪਸ਼ਨਾਂ ਉਹਨਾਂ ਨੇ ਦਿੱਤੀਆਂ ਨੇ, ਜਿਹੜੀ ਵੀ ਇਹਨਾਂ ਨੇ ਇਹ ਆਪਸ਼ਨ ਵੀ ਦਿੱਤੀ ਆ ਵੀ ਨਗਰ ਪੰਚਾਇਤ ਕੋਲੇ ਜਿੱਥੇ ਵੀ ਕਿਤੇ ਜਗ੍ਹਾ ਅਵੇਲੇਬਲ ਆ ਉੱਥੇ ਦੋ ਕਿੱਲਿਆਂ ਦੇ ਵਿੱਚ ਉਹਨਾਂ ਨੂੰ ਨੰਦੀਸ਼ਾਲਾ ਬਣਾ ਦਿੱਤੀ ਜਾਵੇ, ਜਾਂ ਜਿੱਥੇ ਜਿੱਥੇ ਵੀ ਕਿਤੇ ਕੁਝ ਹੋਰ ਗਊਸ਼ਾਲਾਵਾਂ ਦੇ ਵਿੱਚ ਜਿਹੜੇ ਪਸ਼ੂ ਭੇਜਣ ਦੀ ਆਪਸ਼ਨ ਵੀ ਦਿੱਤੀ ਆ। ਕਾਫੀ ਸਾਰੀਆਂ ਉਹਨਾਂ ਨੇ ਜਿਹੜੀਆਂ ਆਪਸ਼ਨਾਂ ਸਾਨੂੰ ਦਿੱਤੀਆਂ ਨੇ, ਉਹਨਾਂ ਆਪਸ਼ਨਾਂ ਤੇ ਅਸੀਂ ਵਿਚਾਰ ਕਰਕੇ ਅਗਲਾ ਫੈਸਲਾ ਜਿਹੜਾ ਫਿਰ ਉਹ ਸਾਰੀ ਕਮੇਟੀ ਦੇ ਵਿੱਚ ਰੱਖਾਂਗੇ, ਸਾਰੀਆਂ ਜਥੇਬੰਦੀਆਂ ਨਾਲ ਡਿਸਕਸ ਕਰਾਂਗੇ, ਫਿਰ ਅਸੀਂ ਅਗਲੇ ਜਿਹੜੇ ਪ੍ਰੋਗਰਾਮ ਦੀ ਰੂਪਰੇਖਾ ਆਪ ਜੀ ਨਾਲ ਸਾਂਝੀ ਕਰਾਂਗੇ।
ਇਹ ਜਿਹੜਾ ਅ, ਭੁੱਖ ਹੜਤਾਲ ਹੈਗੀ ਹੈ, ਇਹ ਕਦੋਂ ਤੱਕ ਖਤਮ ਹੋਣ ਦਾ ਜਿਹੜਾ ਅਨੁਮਾਨ ਲਗਾਇਆ ਜਾ ਸਕਦਾ? ਕਿਉਂਕਿ ਅੱਜ ਅਸਲ ਵਿੱਚ ਇਹ ਭੁੱਖ ਹੜਤਾਲ ਖਤਮ ਕਰਨ ਦਾ ਹੀ ਜਿਹੜਾ ਫੈਸਲਾ ਲੈਣਾ ਸੀ।
ਇਹ ਅਸੀਂ ਨਹੀਂ ਕਰਨਾ ਜੀ ਫੈਸਲਾ। ਜਦੋਂ ਪ੍ਰਸ਼ਾਸਨ ਹਰੀ ਝੰਡੀ ਦੇ ਕੇ ਇਸ ਮਸਲੇ ਦੇ ਹੱਲ ਵੱਲ ਕਦਮ ਵਧਾਏਗਾ, ਭੁੱਖ ਹੜਤਾਲ ਤਾਂ ਉਦੋਂ ਹੀ ਖਤਮ ਹੋਏਗੀ। ਕੱਲੀਆਂ ਗੱਲਾਂ ਬਾਤਾਂ ਨਾਲ ਕੁਝ ਨਹੀਂ ਹੋਣਾ। ਜੇਕਰ ਕੋਈ ਪਾਏਦਾਰ ਹੱਲ, ਪੱਕਾ ਹੱਲ ਸਾਨੂੰ ਸਾਡੇ ਸਾਹਮਣੇ ਪੇਸ਼ ਹੋ ਗਿਆ ਔਰ ਉਹਦੇ ਤੇ ਕੰਮ ਸ਼ੁਰੂ ਹੋ ਗਿਆ, ਤਾਂ ਅਸੀਂ ਭੁੱਖ ਹੜਤਾਲ ਖਤਮ ਕਰਨ ਬਾਰੇ ਸੋਚ ਸਕਦੇ ਹਾਂ। ਇਹ ਕੱਲੀਆਂ ਜ਼ਬਾਨੀ ਜਿਹੜੀਆਂ ਜ਼ਬਾਨੀ ਕਲਾਮੀ ਗੱਲਾਂ ਬਾਤਾਂ ਹੈ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਉਹਨਾਂ ਨੇ ਕਰਨੀਆਂ ਨੇ, ਪਰ ਹਜੇ ਹਜੇ ਇਸ ਤਰੀਕੇ ਨਾਲ ਭੁੱਖ ਹੜਤਾਲ ਖਤਮ ਹੋਣ ਦੀ ਸੰਭਾਵਨਾ ਕੋਈ ਨਹੀਂ ਹੈ।